ਲੈ ਬਈ, ਆਹ ਬੰਦੇ ਨੂੰ ਤਾਂ ਤੁਸੀਂ ਪਛਾਣਦੇ ਹੋਵੋਗੇ।
ਸਤਿ ਸ੍ਰੀ ਅਕਾਲ ਜੀ ਬਾਈ।
ਹੋਰ ਕਿਵੇਂ ਹੋ?
ਠੀਕ ਠਾਕ ਬਾਈ, ਵਧੀਆ।
ਵਧੀਆ।
ਕਿਰਪਾ।
ਸਿਸਟਮ ਕਿਵੇਂ ਚੱਲਦੇ ਆਪਣੇ?
ਸਿਸਟਮ ਬਹੁਤ ਵਧੀਆ ਬਾਈ, ਬਾਬੇ ਦੀ ਕਿਰਪਾ ਨਾਲ ਬਹੁਤ ਵਧੀਆ ਚੱਲੀ ਜਾਂਦਾ। ਜਿਹੜਾ ਆਪਾਂ ਲਵਾਇਆ ਸੀ, 19 ਚ ਲਵਾਇਆ ਸੀ।
ਅੱਛਾ।
ਆਪਾਂ ਟਰੈਕਟਰ ਲੈ ਕੇ ਗਏ ਹਜੂਰ ਸਾਹਿਬ।
ਠੀਕ ਆ।
ਵੀ ਅੱਜ 4-5 ਸਾਲ ਹੋ ਗਏ ਆ ਤੇ ਹਜੇ ਤੀਕ ਸਮਝ ਲਓ ਬਾਕਸ 'ਚ ਹੀ ਆ ਉਹ, ਪੂਰਾ ਵਧੀਆ ਚੱਲੀ ਜਾਂਦਾ, ਇੱਕ ਨੰਬਰ।
ਠੀਕ ਆ। ਪੂਰਾ ਬੰਬ ਆ, ਹੈਂ?
ਪੂਰਾ ਪੂਰਾ ਜੀ।
ਪੂਰੀ
ਤਿੰਨੇ ਸੈੱਟ ਲਾਏ ਆਪਣੇ, ਤਿੰਨ ਲਾਏ ਤੁਸੀਂ, ਤਿੰਨੇ ਪੂਰੇ, ਹਜੇ ਤੀਕ ਕੋਈ ਕੰਪਲੇਂਟ ਨਹੀਂ ਆਈ ਉਹਦੀ।
ਬਸ ਧੂਸ ਕਢਾਈ ਪੂਰੀ?
ਪੂਰੀ, ਬਹੁਤ ਚਲਾਇਆ ਜੀ ਉਹ, 5-5 ਦਿਨ ਲਗਾਤਾਰ ਹੀ ਚੱਲਿਆ।
ਅੱਛਾ, ਠੀਕ ਆ। ਕੋਈ ਕੰਪਲੇਂਟ ਨਹੀਂ ਆਈ, ਹੈਂ?
ਨਹੀਂ, ਇੱਕ ਪੈਸੇ ਦੀ ਕੰਪਲੇਂਟ ਨਹੀਂ।
ਤੇ ਆਹ ਕਿਵੇਂ ਲੱਗਿਆ ਜਿਹੜਾ ਹੁਣ?
ਇਹ ਵੀ ਬਹੁਤ ਵਧੀਆ ਲੱਗਾ। ਇਹ ਜਿਹੜੇ ਹਿਸਾਬ ਨਾਲ ਬਾਈ ਨੇ ਹੁਣ ਤਕਨੀਕ ਵਧਾਈ ਹੈ, ਬੇਸ ਦੀ ਕੁਆਲਿਟੀ ਜਾਂ ਆਵਾਜ਼, ਸਪੀਕਰ ਜ਼ਿਆਦੇ ਕਰਤੇ ਹੁਣ ਆਪਾਂ। ਅੱਛਾ। ਵੀ ਇਹ ਉਹਦੇ ਨਾਲ ਜਿੰਨੀ ਕੁ ਤਕਨੀਕ ਆ, 5 ਸਾਲਾਂ ਦੇ ਵਿੱਚ ਜਿੰਨਾ ਫਰਕ ਪਿਆ, ਉਹਦੇ ਨਾਲ ਜਾਣੀ ਜ਼ਿਆਦੇ ਬਹੁਤ ਵਧੀਆ ਹੈ, ਉਦੋਂ ਵੀ ਜ਼ਿਆਦੇ ਕੁਆਲਿਟੀ ਹੈ ਇਹ ਡੈਕ ਦੀ।
ਠੀਕ ਆ, ਟੈਕਨੋਲੋਜੀ ਵੱਧਦੀ ਜਾਂਦੀ ਆ ਨਾ।
ਹਾਂ, ਉਹ ਚੀਜ਼।
ਜਿਵੇਂ ਟਰੈਕਟਰ ਵੱਡੇ ਹੋਈ ਗਏ, ਉਵੇਂ ਹੀ ਇਹ ਚੀਜ਼ਾਂ।
ਡੈਕ ਵੀ ਵੱਡੇ ਕਰਦੇ ਆ ਬਾਈ। ਬੇਸ ਵੀ ਇਹਦੀ ਅੱਗੇ ਨਾਲੋਂ ਬਹੁਤ ਜ਼ਿਆਦਾ ਦਾ ਫਰਕ ਆ।
ਠੀਕ ਆ।
ਆਵਾਜ਼ ਦੀ ਕੁਆਲਿਟੀ ਦਾ ਜਾਣੀ ਉਹਦੇ ਨਾਲੋਂ ਪੂਰਾ ਹੀ ਫਰਕ ਆ।
ਠੀਕ ਆ।
ਹਾਂ, ਬਾਕੀ ਹੁਣ ਚਲਾਉਣਾ ਜੇ ਅੱਗੇ 5-6 ਸਾਲ ਉਹ ਚੱਲਿਆ।
ਠੀਕ ਆ।
ਇਹ ਵੀ ਪਤਾ ਲੱਗੂ ਵੀ ਕਿੰਨੇ ਸਾਲ ਚੱਲਦਾ ਹੁਣ।
ਠੀਕ ਆ, ਠੀਕ ਆ।
ਆਵਾਜ਼ ਦੀ ਕੁਆਲਿਟੀ, ਬੇਸ ਦੀ ਕੁਆਲਿਟੀ ਉਹਦੇ ਨਾਲੋਂ ਬਹੁਤ ਵਧੀਆ।
ਤੇ ਖੇਤੀ ਕਿੰਨੀ ਆ ਆਪਣੀ?
ਖੇਤੀ ਆਪਾਂ 60 ਕਿੱਲਿਆਂ ਦੀ ਵਾਹੀ ਕਰਦੇ ਹਾਂ ਹੁਣ।
ਠੀਕ ਆ, ਪੂਰਾ ਦੱਬ ਕੇ ਚਲਾਇਆ।
ਪੂਰਾ ਉਹ ਚੱਲੀ ਜਾਂਦਾ ਰਹਿੰਦਾ ਜੀ ਉਹ ਤੇ, ਜੇ ਇੱਕ ਡਰਾਈਵਰ ਉਤਰਦਾ ਤਾਂ ਦੂਜਾ ਬਹਿ ਜਾਂਦਾ, ਤਾਂ ਉਹ ਚੱਲੀ ਜਾਣਾ। ਹਜੂਰ ਸਾਹਿਬ ਗਏ ਆਪਾਂ, 5 ਦਿਨ ਰਾਤ ਟਰੈਕਟਰ ਚੱਲਿਆ ਲਗਾਤਾਰ, ਤੇ ਉਹ ਲਗਾਤਾਰ ਹੀ ਚੱਲਿਆ, ਉਹ ਬੰਦ ਹੀ ਨਹੀਂ ਕੀਤਾ। ਮੰਨ ਕੇ ਚੱਲੋ ਪੂਰਾ 100 ਘੰਟਾ ਲਗਾਤਾਰ ਚੱਲਿਆ ਡੈਕ।
ਅੱਛਾ, ਪੂਰਾ ਮਤਲਬ ਸਾਰੇ ਮੰਨ ਗਏ ਹੈਂ?
ਇੱਕੇ ਸੁੱਚ ਦੇ। ਹਾਂ, ਪੂਰਾ ਜੀ।
ਚੱਲ ਬਾਈ।
ਬਾਬੇ ਦੀ ਮਿਹਰ ਨਾਲ ਬਹੁਤ ਵਧੀਆ ਡੈਕ ਚੱਲਿਆ ਐਵੇਂ ਆਪਾਂ।
ਤੁਹਾਡੇ ਵਰਗੇ ਭਰਾਵਾਂ ਕਰਕੇ ਹੀ ਆ, ਠੀਕ ਆ।
ਹਾਂ, ਵੀ ਆਪਾਂ ਅੱਜ ਤੀਕ ਉਹ ਜਿਹੜੀ ਬਾਕਸ ਦੇ ਵਿੱਚ ਬਾਈ ਨੇ ਤੋਂ ਤੁਸੀਂ ਪਾ ਕੇ ਦੇਤਾ, ਹਾਂ। ਤੇ 5 ਸਾਲ ਹੋ ਗਏ 19 ਦੇ ਵਿੱਚ ਉਸੇ ਬਾਕਸ ਦੇ ਵਿੱਚ ਹੀ, ਆਪਾਂ ਉਹਨੂੰ ਕੱਢ ਕੇ ਝਾੜਿਆ ਵੀ ਨਹੀਂ।
ਠੀਕ ਆ।
ਮਸ਼ੀਨ ਤੇ ਵੀ ਚੱਲਿਆ, ਤੂੜੀ ਵਾਲੀ ਤੇ, ਕਰਾਹੇ ਕਰੂਹੇ ਤੇ ਚੱਲੀ ਜਾਂਦਾ ਟਰੈਕਟਰ। ਪਤਾ ਨਹੀਂ ਉਹਦੇ ਵਿੱਚ ਕੀ ਆ, ਕਿੰਨੀ ਮਿੱਟੀ ਭਰੀ ਆ ਜਾਂ ਕੀ ਆ, ਪਰ 5 ਸਾਲ ਹੋ ਗਏ ਆਪਾਂ ਉਹਨੂੰ ਬਾਕਸ ਦੇ ਵਿੱਚੋਂ ਨਹੀਂ ਕੱਢਿਆ।
ਚੱਲ ਠੀਕ ਆ ਬਾਈ।
ਹਾਂ, ਓਕੇ ਬਾਈ।
ਪੱਕੀ ਗੱਲ ਐ ਹੀ ਆ ਬਾਈ?
ਹਾਂ, ਪੱਕਾ, ਮੈਂ ਨਾਲ ਗਿਆ ਹਜੂਰ ਸਾਹਿਬ।
ਅੱਛਾ।
ਪੂਰਾ ਟੌਪ ਦਾ ਇਹ ਐ ਨਹੀਂ ਵੀ ਜਿਹੜੇ ਫੋਮ ਵੱਜੀ ਉਹਦੇ ਦਿਲ ਤੇ ਦੁਖਣ ਲਾਉਣ ਦੇ ਕਹੀਦਾ। ਇਹਦਾ ਜਾਈ ਜੋ ਚਲਾ ਲਿਆ ਤੂੰ ਦੇਖ ਸਕਦਾ, ਮੈਂ ਸ਼ੌਂਕ ਜਿਹਾ ਹੀ ਪਈ ਜਾਂਦਾ ਵੀ ਚੱਲੀ ਜਾਵੇ ਬਸ।
ਆਏ ਹਾਏ।
ਇਹ ਦਿਲ ਜਿਹਾ ਨਹੀਂ ਦਿਖਾਉਣੇ।
ਵਧੀਆ ਹੈ।
ਠੀਕ ਆ।
ਪੂਰਾ ਵਧੀਆ।
ਹੈੱਡਫੋਨ ਵਾਲੀ ਕੁਆਲਿਟੀ ਹੈ ਕਿ ਨਹੀਂ?
ਹਾਂ।
ਠੀਕ ਆ।
ਜਾਂ ਜੇ ਕੰਨਾਂ 'ਚ ਆਪਾਂ ਹੈੱਡਫੋਨ ਲਾ ਕੇ ਸੁਣਦੇ ਆ, ਉਹ ਕੁਆਲਿਟੀ ਹੈ ਆਵਾਜ਼ ਦੀ ਵੀ ਬੰਦਾ ਬੋਰ ਨਹੀਂ ਹੁੰਦਾ, ਭਾਵੇਂ 2 ਦਿਨ ਸੁਣੀ ਜਾਵੇ, 3 ਦਿਨ ਸੁਣੀ ਜਾਵੇ, ਬੋਰ ਨਹੀਂ ਹੋਊਗਾ ਡੈਕ ਸੁਣਦਾ। ਵੀ ਆਪਾਂ ਕਹਾਂਗੇ ਬੰਦ ਕਰ ਯਾਰ, ਬਸ।
ਨਹੀਂ ਵੱਜਦਾ ਜਮਾਂ ਹੀ।
ਠੀਕ।
ਵਧੀਆ ਚੱਲਦੇ ਆ।
ਠੀਕ ਆ, ਠੀਕ ਆ।
ਇਹਦਾ ਦਿਲ ਜਿਹਾ ਦਿਖਾਉਂਦੇ, ਇਹ ਨਹੀਂ ਆ ਜਨਾਬ, ਸਵਾਦ ਹੀ ਆਈ ਜਾਂਦਾ ਜਿਵੇਂ ਜਿਵੇਂ ਚੱਲਦਾ।
ਚੱਲ ਠੀਕ ਆ ਬਾਈ, ਆਪਾਂ ਤਾਂ ਬਾਈ ਬਣਾਉਣੇ ਆ, ਦੱਸਣੇ ਤੁਸੀਂ ਆ।
ਹਾਂ, ਨਹੀਂ, ਨਹੀਂ।
ਠੀਕ ਆ।
ਵਧੀਆ ਚੱਲਦੇ ਆ।
ਆਪਾਂ ਤਾਂ ਆਪਦਾ ਪੂਰਾ ਜ਼ੋਰ ਲਾਉਣੇ ਆ।
ਪੂਰੀ ਇੱਕ ਨੰਬਰ ਕੁਆਲਿਟੀ ਹੈ ਬਾਈ, ਆਪਾਂ ਤਾਂ ਹੀ ਤਾਂ ਇੰਨੇ ਸਾਲਾਂ ਬਾਅਦ ਫੇਰ ਮੁੜ ਕੇ ਆਉਣੇ ਤੁਹਾਡੇ ਕੋਲ ਅਸੀਂ।
ਹੁਣ ਟਰੈਕਟਰ ਵੀ ਤਾਂ ਹੁਣ ਦੋ ਆਪਣੇ ਦੋ ਨਵੇਂ ਟਰੈਕਟਰ, ਦੋਵਾਂ ਦੇ ਨਵੇਂ ਡੈਕ ਲਾ ਕੇ ਦਿੱਤੇ ਬਾਈ।
ਨਵੇਂ ਟਰੈਕਟਰ ਹੀ ਕੱਢੇ।
ਨਵੇਂ ਕਢਾਏ ਦੋਨੇ ਹੀ।
4x4 ਤੇ ਲਾਇਆ ਇੱਕ ਤੇ ਇੱਕ ਆਪਣੇ ਦੂਜੇ ਤੇ।
ਠੀਕ ਆ, ਚੱਲ ਬਹੁਤ ਬਹੁਤ ਧੰਨਵਾਦ ਆ ਇੰਨਾ ਰਿਸਪੌਂਸ ਦੇਣ ਵਾਸਤੇ। ਠੀਕ ਆ ਧੀਰੇ ਬਰਾੜ।
ਓਕੇ ਬਾਈ।